ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੁਹਾਡੇ ਕੁਝ ਕਮੈਂਟ ਆਏ ਤੇ ਉਹਨਾਂ ਦਾ ਅੱਜ ਆਪਾਂ ਰਿਪਲਾਈ ਕਰਾਂਗੇ ਤੇ ਆਪਾਂ ਦੱਸਾਂਗੇ ਆਪਾਂ ਟੀਨਾਂ ਕਿਉਂ ਪਾਈਆਂ ਤੇ ਕੁਝ ਕਰਾਂਗੇ ਗੱਲਬਾਤ ਦੀਪ ਬਾਰੇ, ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਮੈਂ ਵੀ ਪਹੁੰਚ ਗਏ ਆਪਾਂ ਦੀਪ ਦੇ ਪਲਾਟ 'ਚ ਵੇ।
ਉਦਾਂ ਮਾਹੌਲ ਕਰਨ ਡਿਆ। ਹੋਰ ਕੀ, ਅੱਜ ਮੈਂ ਕਿਹਾ ਚੱਲ ਮਾੜਾ ਮੋਟਾ ਕਰਾ ਦਈਏ ਥੋੜਾ ਬਹੁਤ।
ਹੋਲੀਆ ਵੇ ਕੀ ਬਣਿਆ, ਰੇ ਰੇ ਰੂ ਤੇ ਡਿਆ ਮਿਕਸ ਕਰਨ।
ਮੈਂ ਅੱਜ ਡਿਆ ਯਾਰ, ਅੱਜ ਅੱਜ ਵੇਲਾ ਮੇਰੇ ਹੱਥ ਦੱਸਦੇ ਨੇ ਮੈਂ ਦਿਹਾੜੀ ਲਾਈ ਅੱਜ।
ਬਿਲਕੁਲ, ਚਲੋ ਇਦਾਂ ਹੀ ਆ।
ਪਤਾ ਨਹੀਂ ਕਿੰਨੀ ਚਿਰ ਬਾਅਦ ਡੈਡੀ ਬਣੇ ਕਿ ਨਹੀਂ, ਵੇਖ ਲੈ ਪੂਰੀ ਉਹ ਸਿਕਿਉਰਿਟੀ ਗਾਰਡ
ਮੇਰੇ ਡੈਡੀ ਨੇ ਬੜੀ ਮੈਚਿੰਗ ਕੀਤੀ ਅੱਜ ਸੂਟ।
ਵਾਚਮੈਨ ਬਣਿਆ ਪੂਰਾ।
ਉਹ ਜਿਹੜਾ ਹੁੰਦਾ ਕੀ ਉਹਨੂੰ ਕਹਿੰਦੇ ਸੂਟ ਜਿਹੜਾ ਕੀ ਕਹਿੰਦੇ ਆ ਇਹ?
ਹੈ, ਸਿਕਿਉਰਿਟੀ ਗਾਰਡ ਆ।
ਨਹੀਂ ਨਹੀਂ,
ਸਿਕਿਉਰਿਟੀ ਗਾਰਡ ਵਾਚਮੈਨ ਮਹਾਰਾਜ ਏਰੀਏ ਦਾ।
ਚਲੋ ਵੀ
ਕਿੰਨੇ ਸੋਹਣੇ ਉਹ ਸੁੱਟਣੇ ਵਾਲੇ।
ਆ ਜਾ ਆ ਜਾ, ਹੁਣ ਪਹੁੰਚ ਗਏ ਪਲਾਟ ਇਹਦੇ ਚ।
ਗੁਲਾਬ ਦੇ ਫੁੱਲ
ਉਦਣ ਇੱਕ ਦਿਨ ਡੈਡੀ ਨੂੰ ਮੈਂ ਕਹਿ ਬੈਠੀ, ਮੈਂ ਕਿਹਾ ਡੈਡੀ ਜੀ ਆਹ ਜਿਹੜੇ ਬੂਟੇ ਨਾ ਤੇ ਉਧਰ ਪਲਾਟ ਚ ਲਾ ਲੈਣੇ। ਕਹਿੰਦਾ ਤੂੰ
ਨਹੀਂ, ਕਿਸੇ ਕਿਸੇ ਵਲੌਗ ਚ ਗਿਆ, ਅਹ ਪਰਸੋਂ ਦੀ ਗੱਲ, ਅਸੀਂ ਆਏ ਇੱਧਰ ਤੇ ਅਹ ਡੈਡੀ ਕਹਿੰਦੇ ਆਹ ਲਓ ਫੜੋ ਮੂਲੀਆਂ ਲੈ ਜਾਓ, ਤੇ ਦੋ ਮੂਲੀਆਂ ਦੇ ਕੇ ਤੇ ਕਹਿੰਦੇ ਕਹਿੰਦੇ ਹਾਂਜੀ ਬਸ ਬਸ ਬਹੁਤ, ਤੇ ਕਿਸੇ ਨੇ ਆਖਿਆ ਬਸ ਦੋ ਮੂਲੀਆਂ ਦੇ ਕੇ ਤੇ ਬਸ।
ਤੇ ਡੈਡੀ ਬੂਟਿਆਂ ਦੀ ਗੱਲ ਮੈਂ ਕਰਨ ਡਈ, ਡੈਡੀ ਕਹਿੰਦੇ ਤੂੰ ਏਦਾਂ
ਜੇ ਤਿੰਨ ਤੇ ਸਾਰੀਆਂ ਵੱਟਾਂ ਵਾ, ਤੇ ਹੁਣ ਇਹ ਚੋਂ ਮੰਨ ਲਾ ਵੀ ਦੋ ਚਾਰ ਹੀ ਨਿਕਲਣਗੀਆਂ ਚੰਗੀਆਂ, ਬਾਕੀ ਤੁਹਾਨੂੰ ਪਤਾ ਜੇ ਹੁਣ ਹੋਣ ਡੀਆਂ ਨੇ ਜੇ। ਹਾਂ ਬਈ ਇੱਧਰ ਫੜ
ਦੀਪੂ, ਡੈਡੀ ਕਹਿੰਦੇ ਏਦਾਂ ਕਰ ਤੂੰ ਬੂਟੇ ਪਹਿਲਾਂ ਪੁੱਟ ਲਾ, ਤੇਰੇ ਘਰ ਬਾਅਦ ਚ ਬਣ ਜੂ, ਪਹਿਲਾਂ ਬੂਟੇ ਲਾ ਆ ਜਾ ਕੇ। ਮੈਂ ਕਿਹਾ
ਚਲੋ ਵਧੀਆ ਹੋ ਗਿਆ। ਆ ਪੈ ਆ ਗਿਆ ਆਹ ਬੋਤਲ ਫਸਾਈ ਵਿੱਚ।
ਲੈ ਫੜ ਮੂਲੀ, ਮੂਲੀ ਆ, ਮੂਲੀ ਫੜ। ਚੰਗੀਆਂ ਚੰਗੀਆਂ ਕੱਢਦਾ ਵਾਂ, ਲੈ ਜਾਓ ਘਰੇ ਖੜਨੀਆਂ ਤੇ ਵੇਹਣਾ ਵਾ।
ਅੱਛਾ, ਤੇ ਕੀ ਲੱਗਾ ਸੀ ਕਹਿਣ ਤੂੰ ਭਲਾ?
ਅੱਗੇ ਸਾਡੇ ਘਰ ਮੂਲੀਆਂ ਦੇ ਪਰਾਂਠੇ ਨੀ ਮੁੱਕਦੇ।
ਪੂਤਨਾ ਲਾਇਆ, ਆ ਪੂਤਨਾ ਵੀ ਲੱਗਾ ਵਾ। ਹਾਂ,
ਹਾਲ
ਵੇਖ ਲਓ, ਮੈਂ ਕਿਹਾ ਉਹ ਕੰਮ ਹੋਇਆ ਕਿ ਨਹੀਂ, ਦੋ ਵਟਾਂ ਦੇ
ਮੈਂ ਨਹੀਂ ਖਾਣੀ। ਆਹੋ, ਉਦਾਂ ਦਿਲ ਨਹੀਂ ਕਰਦਾ ਇਹਦਾ ਪੱਟਣ ਨੂੰ, ਹੈ ਕਿ ਨਹੀਂ?
ਉਹ ਨਿੱਕੀਆਂ ਨਿੱਕੀਆਂ ਵਾ, ਤੋੜ ਦੋ ਜਾਓ। ਆਹੋ ਸਾਰੀਆਂ ਖਰਾਬ ਹੁੰਦੀ ਹੈ। ਸਟ੍ਰਾਬੇਰੀ ਲਾਈ ਇਹ 'ਚ।
ਆਹ ਕਹਿੰਦਾ ਆਹ ਇੱਧਰ ਆਹ ਤਰਪਾਲ ਪਾ ਕੇ ਰੱਖੀ ਵੇ।
ਲੜ ਜਿਆ ਭਾਜੀ ਪੁੱਛਣ ਦੇ ਵੀ ਇਹਦੇ ਚ ਸਟ੍ਰਾਬੇਰੀ ਲਾਈ, ਸਟ੍ਰਾਬੇਰੀ, ਇਹ ਸਟ੍ਰਾਬੇਰੀ ਲਾਈ ਆ, ਸਟ੍ਰਾਬੇਰੀ।
ਜੀ ਮੈਂ ਨੀ ਨਾ ਕਿਰਪਾ ਕਰ
ਲੈ ਪੁੱਛ ਲੈ ਭਾਈ, ਪੁੱਛ ਲੈ ਡੈਡੀ ਨੂੰ, ਪੁੱਛ ਲਾ ਵੀ ਨਾ ਸਟ੍ਰਾਬੇਰੀ ਆ।
ਮੈਨੂੰ ਮਾਮੇ ਦੇ ਸਾਹਮਣੇ ਗਾਲਾਂ ਕੱਢ ਮੈਂ ਨੀ ਹਮ ਬੇਇੱਜ਼ਤੀ ਹੋਈ ਨੀ ਮੇਰੀ।
ਮੈਂ ਪੁੱਛ ਹੀ ਸਹੀ, ਇਹ ਕਹਿੰਦਾ ਡੈਡੀ ਸਟ੍ਰਾਬੇਰੀ ਲਾਈ
ਨਹੀਂ, ਸਟ੍ਰਾਬੇਰੀ ਨਹੀਂ ਗੀ ਇਹ ਮੇਰੇ ਖਿਆਲ ਨਾਲ
ਡੈਡੀ ਦਾ ਘਰ ਓਏ ਓਏ ਓਏ।
ਆ। ਵੱਟੇ ਲਾਈ ਯਾਰ, ਇਹ ਤੋਂ ਨਾ ਲਾ ਦਈਏ ਇਹਨੂੰ।
ਰਾਤ ਪੈਣ ਵਾਲੀ ਹੋ ਰਹਿਣ, ਧੱਕੇ ਟਕਾਇਆ ਰਹਿਣ ਦੇ।
ਨਹੀਂ ਨਹੀਂ, ਇਹਨੂੰ ਲਾ ਦਾਂ ਮਾੜਾ ਲਿਫਾਫੇ ਤੋਂ ਕਿ ਨਹੀਂ?
ਇੱਧਰ ਧਨੀਆ ਤੋੜਤਾ ਮੇਰੇ ਵੀਰ ਨੇ ਅੱਜ ਫੇਰ। ਕਿੰਨਾ ਸੋਚਦਾ ਮੇਰਾ ਕਿ ਮੇਰੀ ਭੈਣ ਆਉਂਦੀ, ਧਨੀਆ ਰੋਜ਼ ਦੇ ਦਿੰਦਾ ਕੱਟ ਕੇ।
ਹੁਣ ਰਹਿ ਗਿਆ ਇੱਕ ਇੱਕ ਦੋ ਗੁੱਛੀਆਂ ਰਹਿ ਗਈਆਂ, ਇੱਕ ਅਸੀਂ ਲੈ ਜਾਈਏ, ਇੱਕ ਤੂੰ ਲੈ ਜੀ ਫੇਰ ਵੱਢ।
ਥੋੜਾ ਕੁ ਰਹਿ ਗਿਆ ਹੁਣ। ਠੀਕ ਆ, ਧੰਨਵਾਦ। ਬਣਾਓ ਬਣਾਓ ਮਸਾਲਾ।
ਏਦਾਂ ਹੀ ਕੰਮ ਕਰਿਆ ਹੈ। ਉਦੋਂ ਦਾ ਕੰਮ ਸਾਡੇ ਉੱਥੇ ਕਰਦਾ ਤੇ ਕਿੰਨੀ ਛੇਤੀ ਬਣ ਜਾਣਾ ਸੀ, ਹਨਾ ਮਾਮਾ ਜੀ?
ਬਸ ਆ ਤਿੰਨ ਟੱਪ ਸੁੱਟਣੇ ਹੁੰਦੇ ਆ, ਇਹ ਚ
ਆਹੋ।
ਮੈਂ ਸਮਝਿਆ ਕਿ ਲੇਬਰ ਵਾਲਾ ਆਇਆ ਬੰਦਾ ਅੱਜ ਨਵਾਂ ਹੀ।
ਬਾਲਟੇ ਦਾ ਪੈ ਜਾਂਦਾ। ਆਪਣਾ ਘਰ ਬਣਾਉਣ ਦੇ ਚਾਹ ਲੈ ਕੇ ਆਇਆ ਕਰੋ ਟਾਈਮ ਨਾਲ।
ਚਲੋ ਠੀਕ, ਬਾਏ। ਠੀਕ ਠੀਕ, ਆ ਜਾਓ, ਚਾਹ ਪਿਆਉਂਦੇ, ਘਰ ਚੱਲੇ।
ਹੁਣ ਤੁਸੀਂ ਜਾਓ।
ਆ ਵੇ ਹੁਣ।
ਇਹ ਤੇਗਾ ਲੱਗੇ ਲਾਉਣ, ਠੀਕ ਹੈ।
ਹਾਂ, ਮਸਾਲਾ ਭਰ ਦੋ ਇਹਦੇ ਵਿੱਚ।
ਨਹੀਂ ਤੇਗਾ ਆਂਦੇ ਨੇ।
ਤੂੰ ਬਣਾਉਂਦੇ ਡਿਆ ਮਸਾਲਾ ਤੂੰ?
ਉਹ ਮਸਾਲਾ ਬਾਲਟਾ ਜੀ ਹੁਣ ਵਿਹਲਾ ਹੋਇਆ ਵਾ, ਹੁਣ ਹੁਣੇ ਲਾ ਕੇ ਹੁਣ ਮੈਂ ਲੱਗਾ ਲਿਆਉਣ ਬਜਰੀ।
ਮੈਂ ਉਧਰ ਡੈਡੀ ਹੁਣ ਲੱਗੇ ਨੇ, ਉਧਰ ਡੈਡੀ ਹੁਣ ਲੱਗੇ ਨੇ ਕਰਨ, ਪਰ ਚੜਿਆ ਵੇ ਤੇ ਤੂੰ ਕਰਨ। ਚਲੋ ਜੀ, ਇਹ ਵੀ ਚੰਗਾ ਜਿਹੜਾ ਭਰਤਾ ਇਹਨਾਂ ਨੇ ਵਿੱਚ ਵਿੱਚ।
ਡੈਡੀ ਫੌਜੀ ਬਣੇ, ਫੌਜੀ ਬਣੇ ਅੱਜ ਡੈਡੀ ਫੌਜੀ।
ਹੈਂ, ਕੀ ਬਣਿਆ ਡੈਡੀ? ਫੌਜੀ। ਅਗਲੇ ਨੇ ਤੇਗਾ ਭਰਵਾਤਾ ਹੁਣ ਇੱਥੇ।
ਫੇਰ
ਇਹਦੇ ਵਿੱਚ ਆ ਸਰੀਆ ਇਹਨਾਂ ਨੇ ਭਰਨਾ ਵਿੱਚ ਵਿੱਚ ਇਹਨਾਂ ਦੇ, ਜਿਹੜੀ ਉਹ ਨਹੀਂ ਹੈ।
ਚਲੋ ਹੋ ਜਾਓ ਹੁਣ, ਮਿਸਤਰੀ ਆਇਆ ਜੀ।
ਹੈਂ,
ਕਿੱਧਰ ਇਹ ਇੱਧਰ ਰਹਿੰਦਾ ਕਿ ਇੱਧਰ ਲਿਆਵਾਂ? ਇੱਧਰ ਕਿ ਇੱਧਰ
ਇੱਧਰ ਭਰ ਦੇਣਾ ਇੱਧਰ।
ਭਰ ਦੇ ਇੱਕ ਮਿੰਟ, ਉਹਨੂੰ ਭਰ ਕੇ ਦੇਈ ਜਾਣੇ ਨਹੀਂ ਤੇ ਗੋਪੀ ਨੂੰ, ਗੋਪੀ ਨੂੰ ਭਰੀ ਜਾਣੇ ਨੇ।
ਹੈ? ਆਹ ਫਿਰ ਚਲੋ ਠੀਕ ਆ, ਆ ਫਿਰ ਇੱਧਰ ਰਹਿੰਦਾ।
ਭਰਾ ਕਿਆ ਇਹਨੂੰ ਤੇ ਆਪੇ
ਲੱਲਾ ਵਾਹ।
ਆ ਵੜਤਾ ਸਰੀਆ, ਸਰੀਆ ਵੜਤਾ।
ਨਹੀਂ ਸਰ ਆਇਆ ਪੂਰਾ ਵਾ।
ਵੱਡੇ ਵੱਡਾ ਆ।
ਇਹ ਚ ਸਰੀਆ ਪਾਇਆ ਨਹੀਂ, ਇਦਾਂ ਮਸਾਲਾ ਭਰਨ ਲੱਗੇ
ਨਹੀਂ ਨਹੀਂ, ਆਹ ਆ ਪਾਉਣਾ ਯਾਰ।
ਆ।
ਉਹ ਇਹ ਚ ਗੇਟ ਲੱਗਣਾ ਭਾਜੀ, ਇੱਧਰ ਕੋਈ ਫਾਇਦਾ ਨਹੀਂ ਹੈਗਾ ਮੋਟਾ ਪਾਉਣ ਦਾ ਸਰੀਆ।
ਦੱਸ ਵੇ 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 ਪੈਸੇ ਬਚਾਉਣ ਡਿਆ ਹੁਣ ਵੇ।
ਨਹੀਂ ਇੱਧਰ ਇੱਧਰ ਗੇਟ ਲੱਗ ਜਾਣਾ, ਇੱਧਰ ਫਾਇਦਾ ਨਹੀਂ ਕੋਈ। ਇੱਧਰ ਕਿਹੜਾ ਆਪਾਂ ਕੰਧ ਚੁੱਕਣੀ ਕੋਈ, ਗੇਟ ਲੱਗ ਜਾਣਾ ਉਧਰ ਹੀ ਆ।
ਹੂੰ ਚਲੋ,
ਮੈਂ ਮੋਟਾ ਪਾਉਣਾ ਸਰੀਆ ਵੀ ਚੱਲ ਉਧਰ ਕੰਧਾਂ ਮਜ਼ਬੂਤ ਕਰਨੀਆਂ ਨੇ।
ਉਹ ਕੰਮ ਬੜਾ ਵਧੀਆ ਕੀਤਾ ਵੇ ਇਹਨਾਂ ਨੇ। ਸਪਾਰੀ ਸੂਟ ਹੁੰਦਾ ਨਾ, ਸਪਾਰੀ ਸੂਟ।
ਆ ਸਪਾਰੀ ਸਪਾਰੀ ਸੂਟ ਹੁੰਦਾ ਹੈ, ਪਰ ਡੈਡੀ ਨੇ ਨਹੀਂ ਕਦੀ ਪਾਇਆ। ਆ ਆ ਅੱਜ ਬਣਿਆ ਸਪਾਰੀ ਆ ਜਿਹੜਾ।
ਹਾਂ ਹੂੰ
ਅੱਜ ਤੇ ਡੈਡੀ ਸਪਾਰੀ ਲੱਗਣ ਡਿਆ ਪੂਰਾ।
ਚਲੋ ਪਾ ਦੋ, ਪਾ ਦੋ, ਕੋਈ ਨਹੀਂ,
ਪਾਈਏ ਫਿਰ ਆਈ ਚੱਪ।
ਬਹੁਤ ਬਹੁਤ
ਭਰ ਦੋ, ਭਰ ਦੋ।
ਆਹ ਤਾਂ ਵੱਢਣਾ ਪੈਣਾ ਵਾ ਤੇ
ਹੂੰ ਵੱਡੋ ਇਹਨੂੰ ਕਿ ਉਹ ਗਰੰਡਰ ਪਿਆ।
ਤੁਸੀਂ ਕਹਿਣ ਡੇ ਡੈਡੀ ਸਪਾਰੀ ਲੱਗਣ ਡਿਆ, ਮੈਂ
ਨਹੀਂ ਵੱਢਣਾ, ਕੀ ਕਰੂੰਗਾ
ਇਹਨੂੰ
ਸਪਾਰੀ।
ਇੱਥੋਂ ਐ ਲਿਆ ਕੇ।
ਉਹ ਨਹੀਂ ਹੈਗਾ ਦੂਜਾ ਜਿਹੜਾ ਹੁੰਦਾ, ਕੀ ਉਹਨੂੰ ਕਹਿੰਦੇ ਉਹਨੇ, ਡਾਈ
ਡਾਈ ਵੀ ਹੈਗੀ ਆ।
ਚੜਾਈ ਵੀ ਹੈਗੀ ਡਾਈ।
ਵੇ ਵੇ ਡਾਈ ਤੋਂ ਵੇ ਬਗੈਰ ਹੀ ਡੇ ਸਿੱਧਾ ਕਰਨ ਵੇ।
ਬਸ ਹੋ ਗਿਆ ਠੀਕ ਹੋ ਗਿਆ।
ਤੇ ਇਹ ਪਹਿਲਾਂ ਵੇਖਣਾ ਇੱਕ ਮਿੰਟ।
ਸਰੀਆ ਬੜਾ ਮੋਟਾ ਹੈ।
ਕਿੰਨੇ ਬਣੇ ਵਿੱਚ, ਕਿੰਨੇ
ਇਹ ਕੰਧ ਨਾਲ ਲਾਈ।
ਵੇਖ ਲਿਆ ਵੇਖ ਲਿਆ ਕੋਈ ਨੀ।
ਹੈਂ? ਐ ਵੇ ਦੀਪੂ, ਕਿੰਨੇ ਬਣੇ?
ਮਾੜਾ ਜਿਹਾ ਉਰਾਂ ਰੱਖਾਂ ਪੂਰਾ ਟੱਚ
ਠੀਕ ਹੈ, ਵੇਖਿਆ ਮਾਮਾ ਜੀ, ਕਿੰਨੇ ਬਣੇ ਦੀਪੂ ਵਿੱਚ?
ਕੱਟ ਟੱਚ ਹੀ ਹੁੰਦੇ ਪੂਰਾ।
ਚਲੀਏ।
ਇੱਕੋ ਹੀ ਇਹੋ ਹੀ। ਇਹ ਵਧੀਆ ਹੈ ਵੀਰ ਸਰੀਆ।
ਓ ਕਿਉਂ ਮੰਨਦੇ ਹੀ?
ਕਿਉਂ ਬਸ
ਓਹੋ ਓਹੋ, ਗਲਤ ਹੋ ਗਿਆ,
ਕੀ ਗੱਲ ਹੋਈ?
ਗਲਤ ਹੋ ਗਿਆ। ਇਹਨੂੰ ਆਉਣ ਦੇ, ਇਹਦੇ ਵਿੱਚ ਦੀ ਆਉਣਾ।
ਅੱਛਾ ਅੱਛਾ, ਫੜਿਓ ਫੜਿਓ,
ਆਹੋ, ਇਧਰੋਂ ਦੀ ਆਉਣਾ, ਇਧਰੋਂ ਦੀ, ਇਧਰੋਂ ਦੀ ਲਿਆਓ, ਲਿਆਓ।
ਪ੍ਰੋਵੋ ਪ੍ਰੋਵੋ।
ਹੁਣ ਤਾਂ ਹੁਣ ਤਾਂ ਠੀਕ ਆ।
ਹੇਠੋਂ ਦੀ ਤਾਂ ਨਹੀਂ ਹੋਣਾ।
ਨਹੀਂ ਨਹੀਂ, ਠੀਕ ਹੈ।
ਆਉਂਦਾ ਆਉਂਦਾ ਆਉਂਦਾ।
ਐਂ ਦੀ ਆਉਣਾ, ਐਂ ਦੀ ਐਂ ਦੀ
ਇਹ ਛੱਡ ਦੋ, ਛੱਡ ਦੋ ਭਾਈ।
ਲੰਘ ਗਿਆ, ਲੰਘ ਗਿਆ, ਬਸ ਗਿਆ। ਲੈ ਵੀ ਬਹੁਤ ਵਧੀਆ।
ਲੈ ਵੀ ਭੱਜਣੀ ਇੱਕ
ਉਹ ਲੋ ਨਹੀਂ ਮਾਮਾ ਜੀ, ਇਹ ਵੀ ਗਲਤ ਹੋ ਗਿਆ ਜੀ। ਐਂ ਦੀ ਆਉਣਾ ਸੀ ਇਹ, ਐਂ ਦੀ ਆਉਣਾ ਸੀ, ਐਂ ਦੀ
ਨਹੀਂ ਨਹੀਂ, ਹੋ ਜਾਣਾ, ਹੋ ਜਾਣਾ ਠੀਕ ਆ। ਉਹ ਨਹੀਂ ਨਹੀਂ, ਹੋ ਜਾਣਾ ਵਾ ਯਾਰ, ਹੋ ਜਾਣਾ ਵਾ ਯਾਰ। ਕਰੋ ਉਧਰੋਂ ਦੀ, ਉਧਰੋਂ ਦੀ ਫੜੋ ਇਹਨੂੰ।
ਆ ਹੁਣ ਠੀਕ ਆ, ਠੀਕ ਆ, ਠੀਕ
ਹੋ ਜਾਣਾ ਠੀਕ, ਗਲਤ ਹੋਣਾ। ਜਾਂਦੇ ਜਾਂਦੇ ਬਸ ਹੋ ਗਿਆ ਠੀਕ।
ਆ। ਆਹੋ ਬਸ ਠੀਕ ਆ।
ਗਲਤ ਨਹੀਂ।
ਵਾਲੇ ਫੋਰਮੈਨ ਤੁਹਾਡੇ ਨਾਲ ਆ।
ਇੰਨੇ ਬੰਦੇ ਦੇ ਡਏ ਹੁਣ ਤਾਂ ਫੇਰ ਵੀ ਨਾ ਸਹੀ ਹੋ ਜੇ ਕੰਮ।
ਇਹਨੂੰ ਸਿੱਧਾ ਕਰ ਯਾਰ, ਸਿੱਧਾ ਕੀਤਾ ਨਹੀਂਗਾ ਤੁਸੀਂ।
ਨਹੀਂ ਰੁਕਦੀ, ਰੁਕਦੀ, ਚਲੋ।
ਇਹ ਜ਼ਿਆਦਾ
ਨਹੀਂ, ਨਾਲ ਕੰਧ ਸੁੱਟ ਦੇਣੀ ਲੱਗਦੀ।
ਉਹ ਨਹੀਂ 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 ਡੁੱਬਦੀ ਇਹ, ਠੀਕ ਆ।
ਹੂੰ ਠੀਕ ਹੈ।
ਮੈਂ ਠੀਕ ਆ, ਮਰੋੜ ਮਰਾੜ ਕੇ ਪਾ ਦਾਂਗੇ ਹੁਣ ਬਸ।
ਚਲੋ ਉਧਰ ਮਾਮਾ ਜੀ ਲੱਗੇ ਤੇ ਡੈਡੀ ਹੁਣ ਲੱਗੇ ਨੇ।
ਮੈਂ ਕਿਹਾ ਚਲੋ ਹੱਥੋਂ ਹੱਥੀ ਹੋ ਜੇ, ਹਨੇਰਾ ਕੱਲ੍ਹ ਹੀ ਕਰਨਾ।
ਨਹੀਂ ਬਿਲਕੁਲ ਬਿਲਕੁਲ।
ਬਾਕੀ
ਸਵੇਰ ਦੇ ਲੱਗੇ ਆਵਲੇ ਲੱਗੇ ਜੀ?
ਸਵੇਰ ਦੇ ਤੇ ਨਹੀਂ, ਸਵੇਰ ਦੇ ਵਾਧਾ ਘਾਟਾ ਕਰਦਾ ਰਿਹਾ ਮਾੜਾ ਮੋਟਾ।
ਨਹੀਂ ਨਹੀਂ ਸਹੀ ਹੈ। ਅੱਛਾ, ਉਹ ਵੀ ਭਰਤਾ ਪਿੱਲਰ ਉਧਰ ਨੁੱਕਰ ਚ।
ਉਹ ਭਰਤਾ, ਉਹ ਭਰਤਾ।
ਹੂੰ ਹੂੰ ਪਹਿਲਾਂ ਇਦਾਂ ਹੀ ਭਰਦੇ ਸੀ ਨਾ ਜਿਹੜੀ
ਇੱਦਾਂ ਪਹਿਲਾਂ ਨਹੀਂ ਤੇ ਸਾਰੇ ਇੱਕੋ ਹੀ ਲਾਉਂਦੇ ਸੀਗੇ।
ਉਹ ਸਰੀਆ ਇੱਕ ਹੀ ਪੈਂਦਾ ਸੀ ਨਾ ਉਦੋਂ।
ਇੱਕ ਸਰੀਆ ਥੱਲੇ ਵੀ ਕਿਤੇ ਪਾਉਂਦੇ ਸੀ, ਉਹ ਵੀ ਲੈਂਟਰ ਉੱਤੇ, ਚੁਗਾਠਾਂ ਦੇ ਉੱਤੇ, ਰੋਸ਼ਨਦਾਨਾਂ ਦੇ ਉੱਤੇ। ਇੱਥੇ ਪੈਰਾਂ 'ਤੇ ਕੌਣ ਪਾਉਂਦਾ।
ਵੀਰ ਮਾਲ ਮੁੱਕਣ ਨਹੀਂ ਦੇਣ ਡਿਆ, ਵੇਖ ਲੈ ਹਨਾ।
ਹਾਂ, YouTube।
ਲੈ ਵੇਖੋ।
ਠੀਕ ਹੈ ਇੱਦਾਂ ਹੀ ਬਲਵਿੰਦਰ ਸਿੰਘ।
ਬਹੁਤ ਵਧੀਆ।
ਹਾਂਜੀ, ਸਹੀ ਹੈ, ਸਹੀ ਹੈ।
ਹੂੰ।
ਹਾਂ, ਥੋੜੀ ਜਿਹੀ ਲਾਈਟ।
ਚੌਦਾਂ ਤੇਰਾ ਹਨਾ ਮਾਮਾ ਜੀ, ਹੈ ਨਾ ਨਾ ਤੇ ਜ਼ਿਆਦਾ?
ਨਹੀਂ, ਸਾਢੇ ਗਿਆਰਾਂ ਤੇਰਾਂ, ਇਹ ਸਾਢੇ ਗਿਆਰਾਂ ਚੌਦਾਂ।
ਅੱਛਾ, ਸਾਢੇ ਗਿਆਰਾਂ ਐਨੂੰ, ਸਾਢੇ ਗਿਆਰਾਂ ਐਨੂੰ, ਚੌਦਾਂ। ਇਹਦਾ ਮਾਲ ਵੀ ਘੱਟ ਲੱਗਦਾ ਹਨਾ।
ਮਾਲ ਤੇ ਘੱਟ ਲੱਗਣਾ ਹੀ ਜਾ ਹੁਣ ਕਿਉਂ ਲੱਗੀ ਨਾ।
ਆ ਤਿੰਨ ਤਿੰਨ ਇੰਚੀ ਦਾ ਇੱਟ ਇੱਟ ਨੇ ਵੀ ਖਾ ਜਾਂਦਾ, ਤਿੰਨ ਤਿੰਨ ਇੰਚੀ, ਤਿੰਨ ਤਿੰਨ ਇੰਚੀ ਇੱਟ ਖਾ ਜਾਂਦੀ ਤੇ ਬਾਕੀ ਤਿੰਨ ਕੁ ਇੰਚੀ ਮਾਲ ਭਰਦਾ ਵਿੱਚ।
ਹਾਂ ਵਾਲੀ।
ਚਲੋ ਜੀ, ਭਰ ਦੋ, ਭਰ ਦੋ।
ਤੇਰੇ ਵਾਲੇ ਹਿੱਲ ਗਈ ਤੇ ਅੱਗੇ ਵੀ ਨਹੀਂ ਹਿੱਲੀ ਜਾਂ।
ਰੇਤ ਬੜੀ ਵਧੀਆ ਮੰਗਾਈ ਇਹਨਾਂ ਨੇ, ਹਨਾ?
ਮੇਰਾ ਫੋਨ ਆਇਆ।
ਅੱਜ ਕੰਮ ਬੜਾ ਪੈਣ ਡਿਆ। ਚੱਲ ਠੀਕ ਆ ਫਿਰ।
ਮੈਂ ਵੀ ਚੱਲਿਆ ਬਸ ਹੁਣ, ਭਰ ਕੇ ਆਪੇ ਕਰਦੇ ਰਹਿਣ ਜੋ ਕਰਨਾ ਨਾ।
ਸਵੇਰ ਦਾ ਹੀ ਆਣਾ ਤੂੰ?
ਸਵੇਰ ਦਾ ਹੀ ਅੱਜ।
ਖੋਲ ਦੋ, ਖੋਲ ਦੋ ਜਲਦੀ।
ਮਿਸਤਰੀ ਭੱਜ ਗਏ, ਵੇਖ ਲਾ, ਮਿਸਤਰੀ ਨਹੀਂ ਆਉਂਦੇ ਇੱਥੇ ਹੁਣ ਅੱਜ।
ਜਲਦੀ ਖੋਲੋ। ਲਓ ਜੀ, ਸਵਾਗਤ ਹੈ ਤੁਹਾਡਾ ਨਵੇਂ।
ਉਹ ਸਾਰੇ ਉਧਰ
ਲੈ ਆਵੋ, ਲੈ ਆਵੋ। ਵਾਹ, ਏਦਾਂ ਫੇਰਾ ਮਾਰ ਕੇ ਰੋਜ਼ ਚੱਲ ਜਾਂਦੇ।
ਢੱਕਣ ਲਿਆਂਦੇ ਦੋ, ਇੱਕ ਢੱਕਣ ਉੱਥੇ ਲੱਗਣਾ ਤੇ ਇੱਕ ਬਾਹਰ ਲੱਗਣਾ। ਫਿਲਹਾਲ ਅੰਦਰ ਰੱਖ ਦਿੰਦੇ ਆ, ਮਿਸਤਰੀ ਤਾਂ ਹੁਣ ਆਉਂਦੇ ਨਹੀਂ, ਇੱਕ ਦੋ ਦਿਨ ਹੋ ਗਏ। ਆ ਰੇਤ ਅੰਦਰ ਸੁੱਟਤੀ, ਜਿਹੜੀ ਰੇਤ ਜਿਹੜੀ ਵਧੀ ਅੰਦਰ ਸੁੱਟ ਗਏ ਨੇ।
ਵਧੀਆ।
ਆਪਾਂ ਪਹੁੰਚੇ ਆਪਣੇ ਪਲਾਟ 'ਚ ਤੇ ਤੁਹਾਡੇ ਕਮੈਂਟਾਂ ਦੇ ਅੱਜ ਰਿਪਲਾਈ ਦੇਵਾਂ, ਕਿਉਂਕਿ ਤੁਸੀਂ ਪੁੱਛਦੇ ਸੀਗੇ ਭਾਜੀ ਤੁਸੀਂ ਟੀਨਾਂ ਕਿਉਂ ਪਾਈਆਂ ਵਾ।
ਠੀਕ ਹੈ।
ਟੀਨਾਂ ਤਾਂ ਆਪਾਂ ਇਸ ਕਰਕੇ ਪਾਈਆਂ ਵਾ ਕਿ ਚਲੋ ਜਿੱਦਾਂ ਕੋਈ ਵੀ ਹੁੰਦਾ ਜਿਵੇਂ ਕੰਮ ਹੈ ਨਾ, ਹਰ ਇੱਕ ਬੰਦਾ ਸੋਚ ਕੇ ਆਪਣੀ ਲੈਣ ਤੁਰਿਆ ਹੁੰਦਾ ਕਿ ਮੈਂ ਇਸ ਹਿਸਾਬ ਨਾਲ ਬਜਟ ਇਸ ਹਿਸਾਬ ਨਾਲ ਕਰ ਲੂੰਗਾ। ਪਰ ਇਹ ਵਾ ਕਿ ਉਹ ਤੁਹਾਨੂੰ ਪਤਾ ਘਰ ਬਣਾਉਣ 'ਤੇ ਪੈਸਾ ਬੜਾ ਚਾਹੀਦਾ ਹੈ ਨਾ। ਪਹਿਲਾਂ ਬੰਦਾ ਵਾ ਕੋਈ ਵੀ ਚੀਜ਼ ਕਿਸ਼ਤਾਂ 'ਤੇ ਪਲਾਟ ਲੈਂਦਾ ਕਰਦਾ, ਫਿਰ ਉਸ ਹਿਸਾਬ ਨਾਲ ਉਹਨੂੰ ਕਵਰਿੰਗ ਕਰਨ ਵਾਸਤੇ ਬੜਾ ਪੈਸਾ ਚਾਹੀਦਾ। ਅਤੇ ਇਸ ਹਿਸਾਬ ਨਾਲ ਹੀ ਮੈਂ ਛੱਤ ਜੇ ਫਿਲਹਾਲ ਰਹਿਣ ਤੀ ਆ, ਫਿਲਹਾਲ ਵਲਗਣ ਸਾਰੀ ਕਰਤੀ ਹੈ। ਜਿੱਥੇ ਜਿੱਥੇ ਪਾਰਟੀਸ਼ਨ ਆਉਣੇ ਉੱਥੇ ਉੱਥੇ ਸਿੰਗਲ ਪਾਰਟੀਸ਼ਨ ਕੀਤੇ, ਚਾਰ ਚਾਰ ਇੰਚੀ ਦੇ ਪਰਦੇ ਕੀਤੇ ਫਿਲਹਾਲ, ਅਤੇ ਉਹਨੂੰ ਅਜੇ ਕਵਰਿੰਗ ਕਰਾਂਗੇ। ਅਜੇ ਟੀਨਾਂ ਵੀ ਕੀ ਕਹਿਣ ਡਈਆਂ, ਟੀਨਾਂ ਅਜੇ ਚੱਲੀ ਜਾਣੀਆਂ। ਛੱਤ ਦਾ ਕੀ ਹੈ, ਛੱਤ 'ਤੇ ਚਲੋ ਚੇਂਜ ਕਰਵਾ ਲਾਂਗੇ ਥੋੜ੍ਹੇ ਟਾਈਮ ਤੀਕਾਂ, ਹੋਰ ਛੇ ਮਹੀਨੇ ਪੰਜ ਮਹੀਨੇ ਰੁਕ ਕੇ, ਸਾਲ ਰੁਕ ਕੇ ਹੈ ਨਾ, ਜਿੱਦਾਂ ਵੀ ਹੋਏਗਾ ਲੈਂਟਰ ਉਦੋਂ ਆਪਾਂ ਪਾ ਉਦੋਂ ਲੈਂਟਰ ਪਾ ਲਾਂਗੇ ਫਿਰ। ਅਤੇ ਕਈਆਂ ਵੀਰਾਂ ਦੇ ਸਾਨੂੰ ਕਮੈਂਟ ਵੀ ਆਉਂਦੇ ਸੀ ਕਿ ਕਈ ਵੀਰ ਕਹਿੰਦੇ ਸੀ ਕਿ ਤੁਸੀਂ ਦੀਪ ਵੀਰ ਦੀ ਦੀਪ ਵੀਰ ਕੋਲ ਹੈਲਪ ਲੈ ਲੈਣੀ ਸੀ। ਹੈਲਪ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਹੈਲਪ ਹੀ ਕਰਨ ਡਏ ਵਾ ਕਿ ਚਲੋ ਬੰਦਾ ਜਦੋਂ ਡੈਡੀ ਹੁਣੀ ਵੇਖੋ ਇੱਥੇ, ਜਿਵੇਂ ਮੈਂ ਚਲੋ ਕੰਮ 'ਤੇ ਚੱਲ ਜਾਂਦਾ ਨਾ, ਇੱਥੇ ਚਾਹ ਪਾਣੀ ਕੋਈ ਵੀ, ਨਾਲੇ ਥੋੜ੍ਹਾ ਧਿਆਨ ਰੱਖਣਾ ਕਰਨਾ, ਮਿਸਤਰੀਆਂ ਦੇ ਲਾਗੇ ਰਹਿਣਾ ਕਰਨਾ, ਇੰਨਾ ਬਹੁਤ ਹੁੰਦਾ ਵਾ। ਚਲੋ ਹੈਲਪ ਦਾ ਕੀ ਆ, ਹੈਲਪ 'ਤੇ ਚਲੋ ਉਹ ਵੀ ਉਹ ਵੀ ਹੈਲਪ ਹੀ ਹੋਣ ਡਈ ਇੱਕ ਹਿਸਾਬ ਦੀ ਸਾਡੀ, ਜਿਵੇਂ ਇੰਨਾ ਕੰਮ ਕੋਈ ਕਰਨ ਡਿਆ ਲਾਗੇ ਖਲੋ ਕੇ ਕਰਾਉਣ ਡਿਆ ਜਿਵੇਂ ਹੈ ਨਾ। ਅਤੇ ਇਹੋ ਜਿਹੀਆਂ
ਇਹ ਵੀ ਕਿਸੇ ਟਾਈਮ ਕੰਮ ਤੇ ਚਲ ਜਾਂਦੇ ਆ ਤੇ ਚਲੋ ਡੈਡੀ ਬਹੁਤ ਕਰਦੇ ਨੇ ਕੰਮ, ਬਹੁਤ ਮਿਹਨਤ ਕਰਦੇ ਨੇ। ਇੱਥੇ ਚਾਹ ਲੈ ਕੇ ਆਉਣੀ ਫਿਰ ਕਿਸੇ ਵੇਲੇ, ਕਿਸੇ ਕਿਸੇ ਵੇਲੇ ਦੀਪ ਨੇ ਚਾਹ ਦੇ ਜਾਣੀ ਤੇ ਹੈਲਪ ਇਹੋ ਹੀ ਹੁੰਦੀ ਹੈ ਤੇ।
ਕਹਿੰਦੇ ਕਈਆਂ ਵੀਰਾਂ ਨੇ ਕਮੈਂਟ ਕੀਤਾ ਕਿ ਭਾਜੀ ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ, ਤੁਹਾਡੀ ਹੈਲਪ ਕਰ ਦਿੰਦਾ, ਤੁਹਾਡਾ ਲੈਂਟਰ ਪਾ ਦਿੰਦਾ। ਇਹ ਗੱਲਾਂ ਕਹਿਣ ਦੇ ਵਿੱਚ ਹੀ ਸੌਖੀਆਂ ਵਾਂ ਕਿ ਕਿਉਂਕਿ ਹਰ ਕਿਸੇ ਦਾ ਕੋਈ ਵੀ ਬੰਦਾ ਵਾ ਨਾ, ਜਦੋਂ ਖਰਚੇ ਹਰ ਕਿਸੇ ਦੇ ਹੁੰਦੇ, ਇਹ ਬੰਦਾ ਇਹ ਵਾ ਕਿ ਤੋ ਦੇਖਣ 'ਚ ਹੀ ਲੱਗਦਾ ਵਾ ਕਿ ਉਹਦੇ ਖਰਚੇ ਨਹੀਂ ਹੈਗੇ, ਉਹਦਾ ਇੱਦਾਂ ਉੱਦਾਂ, ਪਰ ਅਗਲੇ ਨੇ ਹਰ ਇੱਕ ਹੁਣ ਆਪਣਾ ਵੀ ਉਹਨੇ ਸੋਚਣਾ। ਹਰ ਇੱਕ ਬੰਦਾ ਆਪੋ ਆਪਣਾ ਸੋਚ ਕੇ ਟਾਰਗੇਟ ਤੁਰਿਆ ਹੁੰਦਾ ਕਿ ਜਿੱਦਾਂ ਮੈਂ ਵੀ ਚਲੋ ਕਰਦਾ ਹੀ ਹਾਂ, ਆਪਣੀ ਮਿਹਨਤ ਨਾਲ ਘਰ ਬਣਾਉਣ ਡਿਆ, ਜਿੰਨਾ ਬਣਾਉਣ ਡਿਆ ਥੋੜ੍ਹਾ ਬਣਾਉਣ ਡਿਆ, ਥੋੜ੍ਹਾ ਥੋੜ੍ਹਾ ਕਰਨ ਡਿਆ, ਚਲੋ ਠੀਕ ਵਾ।
ਹੈਲਪ ਦੀ ਗੱਲ ਤੇ ਚਲੋ ਇੱਕ ਪਾਸੇ ਰਹਿ ਗਈ, ਹੈਲਪ ਹੀ ਹੁੰਦੀ ਜਦੋਂ ਕੋਈ ਬੰਦਾ ਨਾਲ ਖਲੋਵੇ, ਨਾਲ ਕਰੇ, ਇੰਨੀ ਹੈਲਪ ਹੀ ਬੜੀ ਹੁੰਦੀ ਹੈ। ਕਿ ਪੈਸੇ ਧੇਲੇ ਦੀ ਨਹੀਂ ਕੋਈ ਗੱਲ ਹੁੰਦੀ। ਚਲੋ ਇਹ ਵਾ ਕਿ ਥੋੜ੍ਹਾ ਥੋੜ੍ਹਾ ਕਰਕੇ ਬਣ ਜਾਵੇ, ਭਾਵੇਂ ਆਪਣੀ ਮਿਹਨਤ ਦਾ ਬਣੇ, ਚਲੋ ਉਹ ਸਗੋਂ ਵਧੀਆ ਹੁੰਦਾ ਹੈ ਨਾ। ਕਿਸੇ ਕੋਲ ਹੈਲਪ ਲੈ ਕੇ ਕਰਨੀ, ਫਿਰ ਉਹ ਗੱਲ ਜਿਹੜੀ ਉਹ ਆਪਾਂ ਨੂੰ ਆਪਾਂ ਨੂੰ ਵੀ ਥੋੜ੍ਹੀ ਜਿਹੀ ਸ਼ਰਮਿੰਦਗੀ ਹੁੰਦੀ ਹੈ। ਚਲੋ ਕਿਸੇ ਕੋਲ ਜਿਵੇਂ ਕੁਛ ਪੈਸਾ ਧੇਲਾ ਫੜਨਾ ਕਰਨਾ, ਉਹ ਇਹ ਵਾ ਕਿ ਚਲੋ ਆਪਣੀ ਮਿਹਨਤ ਨਾਲ ਕਰਨ ਡੇ, ਥੋੜ੍ਹਾ ਥੋੜ੍ਹਾ ਕਰਨ ਡੇ, ਪਰ ਕਰਨ ਤਾਂ ਡਏ ਆ। ਚਲੋ ਇਹ ਵਾ ਕਿ ਉਹ ਵੀ ਆਪਣਾ ਹੁਣ ਉਹਨੇ ਵੀ ਆਪਣਾ ਸਿਰ 'ਤੇ ਪਲਾਟ ਲਿਆ, ਆਪਣੇ ਆਪਣਾ ਕਰਨ ਡਿਆ ਵੀ ਕੰਮ, ਅਤੇ ਚਲੋ ਉਹਦਾ ਵੀ ਹੁਣ ਖਰਚਾ ਥੋੜ੍ਹਾ ਬਹੁਤ ਸਾਰਿਆਂ ਦਾ ਖਰਚਾ ਹੁੰਦਾ ਵਾ। ਕਿ ਮੈਂ ਇਹ ਉਹਦੇ ਬਾਰੇ ਮੈਂ ਤਾਂ ਬੋਲਿਆ ਕਿਉਂਕਿ ਕੁਛ ਵੀਰਾਂ ਨੇ ਨਾ, ਕੁਛ ਭੈਣਾਂ ਵੀਰਾਂ ਨੇ ਕਮੈਂਟ ਕੀਤੇ ਉਹਦੇ ਬਾਰੇ ਕਿ ਦੀਪ ਤੁਸੀਂ ਦੀਪ ਮਠਾਰੂ ਕੋਲ, ਦੀਪ ਵੀਰ ਕੋਲ ਥੋੜ੍ਹੀ ਬਹੁਤ ਮਦਦ ਲੈ ਲਓ, ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ, ਤੁਹਾਡਾ ਕੰਮ ਮਤਲਬ ਵਿੱਚੇ ਹੀ ਮਤਲਬ ਇੰਨਾ ਹੀ ਫਸਿਆ ਪਿਆ ਵਾ, ਤੁਸੀਂ ਲੈਂਟਰ ਨਹੀਂ ਪਾਇਆ, ਜਿਵੇਂ ਤੁਸੀਂ ਟੀਨਾਂ ਪਾ ਲਈਆਂ। ਇਹ ਮੈਂ ਤਾਂ ਦੱਸਿਆ ਥੋੜ੍ਹਾ ਜਿਹਾ ਟੀਨਾਂ ਕਿਉਂ ਪਾਈਆਂ ਅਤੇ ਮਤਲਬ ਉਹਨੇ ਮਦਦ ਸਾਡੀ ਮਦਦ ਉਹੀ ਹੁੰਦੀ ਆ, ਤੁਹਾਨੂੰ ਅੱਗੇ ਵੀ ਦੱਸਿਆ, ਮਦਦ ਇਹੋ ਹੀ ਹੁੰਦੀ ਜੇ ਬੰਦਾ ਭੈਣ ਭਰਾ ਚਲੋ ਲਾਗੇ ਨਾਲ ਖਲੋਵੇ ਕਰੇ, ਇੰਨਾ ਬਹੁਤ ਹੁੰਦਾ। ਅਤੇ ਮਦਦ ਦਾ ਕੀ ਆ, ਮਦਦ ਤਾਂ ਚਲੋ ਇਹ ਵੀ ਮਦਦ ਹੀ ਆ, ਜਿਹੜਾ ਤੁਹਾਨੂੰ ਅੱਗੇ ਵੀ ਦੱਸਿਆ ਕਿ ਡੈਡੀ ਹੁਣੀ ਇੰਨਾ ਕਰਨ ਡੇ। ਚਲੋ ਜਦੋਂ ਦਾ ਮੈਂ ਕੰਮ ਸ਼ੁਰੂ ਕੀਤਾ, ਕਿਉਂਕਿ ਡੈਡੀ ਉਦੋਂ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ, ਦੋ ਢਾਈ ਢਾਈ ਮਹੀਨੇ ਹੋ ਗਏ, ਦੋ ਢਾਈ ਦੋ ਢਾਈ ਮਹੀਨੇ ਹੋ ਗਏ ਨੇ, ਅਤੇ ਉਦੋਂ ਦਾ ਡੈਡੀ ਹੁਣੀ ਇੱਥੇ ਕਰਨ ਡੇ ਨੇ। ਮਤਲਬ ਉਹੀ ਇੱਥੇ ਰਹਿਣ, ਮੈਂ ਤਾਂ ਉਨਾ ਹੀ ਘੱਟ ਵਾਂ, ਮਹੀਨੇ ਦੇ ਵਿੱਚ ਮਤਲਬ ਤਿੰਨ ਚਾਰ ਗੇੜੇ ਵੱਜਦੇ ਨੇ, ਅਤੇ ਕਿਸੇ ਵੇਲੇ ਰਾਤ ਨੂੰ ਆ ਜਾਈਦਾ, ਕਿਸੇ ਵੇਲੇ ਜਦੋਂ ਵੀ ਫਿਰ ਟਾਈਮ ਲੱਗੇ ਕੰਮ ਤੋਂ ਛੁੱਟੀ ਕਰਕੇ ਆ ਜਾਈਦਾ। ਹੁਣ ਤਾਂ ਜਦੋਂ ਦੋ ਚਾਰ ਦਿਨ ਹੋ ਗਏ ਵਿਹਲਿਆਂ ਨੂੰ ਆਪਾਂ ਨੂੰ, ਦੋ ਤਿੰਨ ਦਿਨ ਘਰ ਹੀ, ਐਤਵਾਰ ਵੀ ਅੱਜ ਵੀ ਨਹੀਂ ਗਏ ਕੰਮ 'ਤੇ, ਕੱਲ੍ਹ ਵੀ ਕੱਲ੍ਹ ਵੀ ਮੈਂ ਨਹੀਂ, ਕੱਲ੍ਹ ਵੀ ਘਰੇ ਸੀ, ਕੱਲ੍ਹ ਵੀ ਨਹੀਂ ਗਏ ਅਤੇ ਅੱਜ ਵੀ ਨਹੀਂ ਗਿਆ ਕੰਮ 'ਤੇ, ਦੋ ਦਿਨ ਛੁੱਟੀਆਂ ਹੋ ਗਈਆਂ। ਚਲੋ ਮੈਂ ਕਿਹਾ ਚਲੋ ਕਿਰਨ ਦੇ ਕਰਕੇ ਕਿਰਨ ਦੀ ਮੈਡੀਸਨ ਲੈਣ ਜਾਣੀ, ਇਸ ਹਿਸਾਬ ਨਾਲ ਫਿਰ ਦੋ ਦਿਨ ਛੁੱਟੀਆਂ ਹੋ ਗਈਆਂ। ਅਤੇ ਇਹੋ ਜਿਹੀਆਂ ਗੱਲਾਂ ਨੈਗੇਟਿਵ ਵਿਚਾਰ ਨਾ ਸੋਚਿਆ ਕਰੋ ਮੇਰੇ ਵੀਰ ਸਾਰੇ, ਕੋਈ ਗੱਲ ਨਹੀਂ। ਇੱਦਾਂ ਫਿਰ ਇੱਕ ਦੂਜੇ ਦੇ ਮਨਾਂ ਵਿੱਚ ਗੱਲਾਂ ਆ ਜਾਂਦੀਆਂ ਵਾ ਕਿ ਉੱਦਾਂ ਉੱਦਾਂ, ਇਹੋ ਜਿਹੀ ਗੱਲ ਕੋਈ ਬਾਤ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ, ਕਿਉਂਕਿ ਚਲੋ ਹੈਲਪ ਹੀ ਆ, ਸਾਰੇ ਹੈਲਪ ਹੀ ਕਰਨ ਡੇ, ਤੁਸੀਂ ਵੀ ਜੀਂਦੇ ਵੱਸਦੇ ਰਹੋ ਸਾਰਿਆਂ ਨੂੰ, ਜਿਵੇਂ ਤੁਸੀਂ ਸਪੋਰਟ ਕਰਨ ਡੇ ਸਾਰੇ। ਅਤੇ ਦੀਪ ਵੀ ਕਾਫੀ ਸਾਨੂੰ ਹੈਲਪ ਕਰਨ ਡਿਆ ਵਾ। ਚਲੋ ਹੈਲਪ ਇਹ ਵਾ ਕਿ ਨਾਲ ਵੀ ਖਲੋਂਦਾ ਵਾ, ਚਲੋ ਜਿੱਥੇ ਉਹਨੂੰ ਆਵਾਜ਼ ਮਾਰੀਏ ਕਰੀਏ, ਵਿਚਾਰਾ ਆਉਂਦਾ ਜਿੱਥੇ ਵੀ, ਇੰਨਾ ਹੀ ਬਹੁਤ ਹੁੰਦਾ। ਕੋਈ ਭੈਣ ਭਰਾ ਆਵਾਜ਼ ਮਾਰੇ ਆ ਜੇ, ਇੰਨਾ ਹੀ ਬਹੁਤ ਹੁੰਦਾ। ਜੇ ਫੋਨ ਕਰੀਏ ਵਿਚਾਰਾ ਹਰ ਇੱਕ ਪਾਸੇ ਭੱਜਾ ਆਉਂਦਾ, ਕੋਈ ਵੀ ਉਹਨੂੰ ਗੱਲਬਾਤ ਕਰੀਏ। ਬਾਕੀ ਇਹ ਵਾ ਕਿ ਚਲੋ ਆਪਣੇ ਸਿਰ 'ਤੇ, ਬਾਕੀ ਇਹ ਵਾ ਕਿ ਆਪਣੇ ਸਿਰ 'ਤੇ ਜਿਹੜੀ ਚੀਜ਼ ਬਣਦੀ ਹੈ, ਬੰਦਾ ਮਿਹਨਤ ਕਰਕੇ ਬਣਾਉਂਦਾ, ਉਹਦਾ ਸਵਾਦ ਵੱਖਰਾ ਹੀ ਆ। ਅਤੇ ਬਾਕੀ ਚਲੋ ਕੋਈ ਨਹੀਂ, ਤਿਆਰ ਤਾਂ ਤਕਰੀਬਨ ਹੋ ਹੀ ਗਿਆ ਹੁਣ ਆਪਣਾ ਘਰ। ਅਤੇ ਬਾਕੀ ਹੁਣ ਇੱਥੇ ਦਰਵਾਜ਼ੇ ਇੱਕ ਦੋ ਦਿਨਾਂ 'ਚ ਦਰਵਾਜ਼ੇ ਵੀ ਲਾ ਦੇਣੇ ਆ। ਮੇਨ ਆਹ ਆਹ ਦੋ ਦਰਵਾਜ਼ੇ ਆ, ਫਲੱਸ਼ ਡੋਰ ਲਾ ਕੇ ਚੁਗਾਠਾਂ ਬਣਾ ਕੇ ਨਾ ਆਪ ਹੀ ਪਲਾਈਬੋਰਡ ਦੀਆਂ, ਅਤੇ ਇੱਥੇ ਦਰਵਾਜ਼ੇ ਫਿੱਟ ਕਰ ਦੇਣੇ ਆਪਾਂ। ਆਹ ਇੱਕ ਆਹ ਦੋ ਹੀ ਦਰਵਾਜ਼ੇ ਲੱਗਣੇ ਫਿਲਹਾਲ, ਅਤੇ ਬਾਕੀ ਬਾਅਦ 'ਚ ਦੇਖ ਲਾਂਗੇ ਸਹਿ ਸਹਿਜੇ ਜੋ ਹੋਊਗਾ, ਹੈ ਕਿ ਨਹੀਂ? ਹਾਂਜੀ, ਆਹ ਵੇ ਕਿੱਦਾਂ ਭਾਲੂ ਬਣੇ ਬਣ ਕੇ ਬੈਠਾ ਹਨਾ।
ਤੇ ਬਾਕੀ ਜੀਂਦੇ ਵਸਦੇ ਰਹੋ। ਬਾਕੀ ਇਹ ਵਾ ਕਿ ਮਾੜਾ ਚੰਗਾ ਕਿਸੇ ਬਾਰੇ ਨਾ ਸੋਚਿਆ ਕਰੋ, ਗੱਲ ਹੀ ਕੋਈ ਨਹੀਂ ਹੈਗੀ। ਨਾ ਕਿਸੇ ਨੂੰ ਮਾੜਾ ਕਿਹਾ ਕਰੋ, ਨਾ ਕਿਸੇ ਬਾਰੇ ਮਾੜਾ ਸੋਚਿਆ ਕਰੋ। ਮੈਂ ਆਪਣੀ ਗੱਲ ਨਹੀਂ ਕਰਦਾ, ਚਲੋ ਕਿਸੇ ਦੀ ਵੀ ਗੱਲ ਕਰਦਾ ਹਾਂ। ਬਾਕੀ ਇਹ ਵਾ ਕਿ ਪਰਮਾਤਮਾ ਸਭ ਦੀ ਸਭ ਦੇ ਕਾਰੋਬਾਰਾਂ ਵਿੱਚ ਬਰਕਤਾਂ ਪਾਵੇ, ਜੀਂਦੇ ਵਸਦੇ ਰਹੋ, ਬਾਬਾ ਜੀ ਤਰੱਕੀਆਂ ਬਖਸ਼ਣ। ਜਿਹੜਾ ਜਿਹੜਾ ਕੰਮ ਬੰਦੇ ਨੇ ਸੋਚਿਆ ਹੁੰਦਾ ਟਾਰਗੇਟ ਹੈ ਨਾ ਕਿ ਮੈਂ ਆਹ ਕਰਨਾ ਮੈਂ, ਪਰ ਹੋ ਜਾਂਦਾ ਪੂਰਾ, ਪਰ ਥੋੜ੍ਹਾ ਟਾਈਮ ਲੱਗਦਾ। ਇਹ ਵਾ ਕਿ ਯਕਦਮ ਬੰਦਾ ਸੋਚਦਾ ਵਾ ਇੱਦਾਂ ਉੱਦਾਂ ਹੈ ਨਾ, ਪਰ ਉਹ ਗੱਲ ਬਣਦੀ ਨਹੀਂ। ਹੁਣ ਇਹ ਵਾ ਕਿ ਹਰ ਇੱਕ ਚੀਜ਼ ਦਾ ਸਹਿਜ ਸਹਿਜੇ ਇੱਕ ਸਟੈਪ ਦੋ ਸਟੈਪ ਬੰਦਾ ਸਹਿਜ ਸਹਿਜੇ ਸੀੜੀਆਂ ਚੜ੍ਹਦਾ। ਯਕਦਮ ਬੰਦਾ ਆਖੇ ਕਿ ਮੈਂ ਪਹਿਲੀ ਪੌੜੀ ਤੋਂ ਲਾਸਟ ਪੌੜੀ ਤੱਕ ਚੱਲ ਜਾਵਾਂ, ਉਹ ਗੱਲ ਬਣਦੀ ਨਹੀਂ। ਇਹ ਵਾ ਕਿ ਸਹਿਜ ਸਹਿਜ ਬੰਦਾ ਕੰਮ ਕਰੇ ਤਾਂ ਹੀ ਹੁੰਦਾ ਸਾਰਾ ਕੰਮ, ਤਾਂ ਹੀ ਪਰਮਾਤਮਾ ਹੀ ਵੱਲ ਹੁੰਦਾ ਵਾ। ਮਿਹਨਤ ਵਿੱਚ ਹੀ ਬਰਕਤ ਵਾ, ਜੀਂਦੇ ਵਸਦੇ ਰਹੋ। ਚਲੋ ਫਿਰ ਚੱਲੀਏ।
ਚਲੋ।
ਇੱਥੇ ਆਪਾਂ ਇਹ ਚਾਹ ਦੇ ਕੇ, ਮੈਂ ਕਿਹਾ ਚਲੋ ਚਾਹ ਦੇ ਆਉਂਦੇ ਹਾਂ। ਚਾਹ ਦੇ ਕੇ ਤੇ ਹੁਣ ਆਪਾਂ ਚੱਲੇ ਹਾਂ ਘਰ। ਇੱਕ ਅੱਧੇ ਦਿਨ ਵਿੱਚ ਆਪਾਂ ਵਿੰਡੋ ਆ ਵੀ ਕਵਰ ਕਰ ਦੇਣੀ ਆ, ਚਾਲੂ ਹੋ ਜਾਣਾ ਕਾਰੋਬਾਰ ਥੋੜ੍ਹਾ ਬਹੁਤ। ਇੱਥੇ ਠੰਡ ਹੀ ਬੜੀ ਰਹਿਣੀ ਇੱਥੇ, ਪਤਾ ਨਾ ਆਉਣਾ ਵੀ ਹੈਗਾ ਵਾ, ਪਰ ਇਹ ਵਾ ਦਰਵਾਜ਼ੇ ਲੱਗਣਗੇ ਤਾਂ ਹੀ ਆਉਣਾ। ਦੋ ਦਰਵਾਜ਼ੇ ਲਾ ਲਈਏ ਕਿਸੇ ਦਿਨ, ਦੋ ਤਿੰਨ ਦਰਵਾਜ਼ੇ ਲਾ ਲਈਏ, ਮੀਟਰ ਲੱਗੂਗਾ ਤੇ ਫਿਰ ਆ ਜਾਂਗੇ ਆਪਾਂ ਛੇਤੀ ਛੇਤੀ, ਕਿਉਂਕਿ ਉਹ ਤਾਂ ਅੱਜ ਸ਼ੀਟਾਂ ਸ਼ੂਟਾਂ ਵੀ ਲੱਗਣ ਵਾਲੀਆਂ, ਅਜੇ ਬਾਥਰੂਮ ਦਾ ਕੰਮ ਹੋਣ ਵਾਲਾ ਸਾਰਾ, ਹੈ ਕਿ ਨਹੀਂ?
ਹਮ ਗੁੱਡ। ਸਹੀ ਬਾਤ ਹੈ।
ਤੈਨੂੰ ਆਖਿਆ ਹੈਂ।
ਬਿਲਕੁਲ ਆਪਨੇ ਸਹੀ ਬੋਲਾ।
ਆਵੇ ਆਵੇ, ਚਲ ਆ ਜਲਦੀ ਉੱਠ ਫਿਰ। ਬੱਤੀ ਆਉਣ ਡਈ ਭਲਾ? ਬੰਦ ਕੀਤੀ। ਜੈਕਟ ਇੱਥੇ ਟੰਗੀ ਰਹਿ ਗਈ। ਚੱਲੀਏ ਹੁਣ ਘਰ ਨੂੰ ਵਾਪਸ। ਕਿਉਂ ਵੀ ਚੱਲੀਏ ਵਾਪਸ ਹੁਣ?
ਚਲੋ ਜਾਣਾ ਪੈਣਾ।
ਲੌਕ ਲਾ ਦਈਏ। ਹੈਂ,
ਜਾਣਾ ਪੈਣਾ।
ਚਾਬੀ ਕਿੱਥੇ ਹੈ?
ਅੰਦਰ
ਚਾਬੀ ਤਾਂ ਹੈ ਹੀ ਨਹੀਂ। ਹੈਂ,
ਆਹ ਵੇਖੋ ਹਾਂ।
ਲੈ ਚਾਬੀ ਲਾ ਕੇ ਲੈ ਗਿਆ। ਉਹ ਚਾਬੀ ਤਾਂ ਉਹ ਸੁੱਟਤੀ, ਚਾਬੀ ਤੇ ਆ ਸੁੱਟਤੀ ਆਈ। ਕੈਮਰੇ ਵੀ ਲੱਗੇ ਇੱਥੇ। ਅਸੀਂ ਲੈ ਲਿਆ ਡੱਬਾ, ਚੱਲੀਏ ਹੁਣ ਲੈ ਕੇ। ਤਿੰਨ ਤਿੰਨ ਪੀਸ ਵਾ ਕਹਿੰਦਾ ਵਿੱਚ, ਸਿੰਗਲ ਦੇਣ ਡਿਆ ਮਹਿੰਗਾ, ਇੱਕ ਡੇਢ ਸੌ ਦਾ ਇੱਕ, ਤੇ ਇਹ 'ਚ ਤਿੰਨ ਪੀਸ ਵਾ, ਦਸ ਕਿਲੋ ਦਾ, ਪੰਜ ਕਿਲੋ ਦਾ, ਫਿਰ ਦੋ ਕਿਲੋ ਦਾ। ਠੀਕ ਆ, ਚਲੋ ਚੱਲੀਏ ਆਪਾਂ। ਆਪਾਂ ਖਲੋਤੇ ਅਮਰਪੁਰੇ ਚੌਂਕ 'ਚ। ਆਹ ਲੈਂਦੇ ਡੱਬੇ ਤਿੰਨ, ਇਹ ਤਿੰਨ ਪੀਸ, ਇੱਕ ਆ, ਇੱਕ ਪੰਜ ਕਿਲੋ ਦਾ, ਇੱਕ ਛੋਟਾ ਡੱਬਾ ਹੋਰ ਵਾ। ਤਿੰਨ ਰੱਖ ਦਈਏ ਆਪਾਂ ਹੁਣ। ਇਹ 'ਚ ਪੈ ਹੀ ਜਾਣਾ ਜਿਹੜੀਆਂ ਕੱਲ੍ਹ ਜਿਹੜਾ ਬੇਸਣ ਬਣਾਇਆ ਕੱਲ੍ਹ, ਪੈ ਹੀ ਜਾਣਾ ਵਿੱਚ।
ਆਹੋ, ਪੈ ਜਾਣਾ।
ਚਲੋ ਟਰਾਈ। ਆਹ ਬੇਸਣ ਕੱਲ੍ਹ ਬਣਾਇਆ ਸੀ ਤੇ ਹੁਣ ਪਾਉਣ ਵਾਸਤੇ ਨਹੀਂ ਹੈਗਾ ਕੋਈ ਸਿਸਟਮ। ਆਹ ਡੱਬਾ ਲਿਆਂਦਾ, ਇਹ 'ਚ ਪਾ ਦਾਂਗੇ ਹੁਣ।
ਨਹੀਂ ਨਹੀਂ, ਹਰਿਆ ਹਰਿਆ ਹੋ ਜਾਣਾ ਬਹੁਤਾ ਹੀ।
ਹੁਣ ਬਣਨ ਡਈ ਮਕਰੋਨੀ।
ਦੂਜਾ ਤਾਂ ਨਹੀਂ ਮੈਂ ਵਿੱਚ ਪਾ ਦਾਂ?
ਹੂੰ, ਪਾ ਲਓ। ਨਹੀਂ ਨਹੀਂ, ਆਹ ਵੱਖਰਾ ਰਹਿਣ ਦੇਣਾ, ਇਹ ਇਹ ਦਾ ਤੇ ਅੱਜ ਦਾ।
ਆ ਫਿਰ ਆਹ ਆਹ ਪਵਾ ਲਿਆ ਕਰਾਂਗੇ ਥੋੜ੍ਹੀ ਧਨੀਆ।
ਹੂੰ ਬਣ ਗਈ ਮਕਰੋਨੀ?
ਮਕਰੋਨੀ ਬਣ ਗਈ ਤੇ ਬਸ ਆ ਉਬਾਲ ਲਈ ਹੈ ਤੇ ਹੁਣ ਇਹਦੇ ਵਿੱਚ ਪਾਉਣੀ ਤੜਕੇ ਤੇ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।